ਜਿਹੜੇ ਬੰਦੇ ਫੜੇ
ਇਹ ਰਾਤ ਜਿਹੜੀ ਹੈਗੀ ਮਾਣਯੋਗ ਪੰਜਾਬ ਸਰਕਾਰ ਅਤੇ ਮਾਣਯੋਗ ਸਾਡੇ DGP ਸਾਹਿਬ ਵੱਲੋਂ ਤੇ ਸਾਡੇ ਮਾਣਯੋਗ SSP ਸਾਹਿਬ ਸੰਗਰੂਰ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ। ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਇਸ ਦੇ ਸੰਬੰਧ ਵਿੱਚ ਰਾਤ ਗਸ਼ਤ ਪਾਰਟੀ ਤੇ ਮੈਂ ਹਾਜ਼ਰ ਸੀਗਾ ਤੇ ਜਦੋਂ ਬਖੋਪੀਰ ਰੋਡ ਤੇ, ਠੀਕ ਆ, ਆਪਣਾ ਟੀ ਪੁਆਇੰਟ ਪੈਂਦਾ ਆਲੋ ਅਰਕ ਦੇ ਕੋਲ, ਉੱਥੇ ਪੁੱਜੇ ਤਾਂ ਇੱਕ ਗੱਡੀ ਜਿਹੜੀ ਹੈਗੀ ਆ ਪਿੰਡ ਆਲੋ ਅਰਕ ਵੱਲੋਂ CH number ਜਿਹੜੀ ਹੈਗੀ ਦੀ ਗੱਡੀ ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਰੋਕ ਕੇ ਚੈੱਕ ਕੀਤਾ, ਜਿਹਦੇ ਵਿੱਚ ਤਿੰਨ ਨੌਜਵਾਨ ਸੀਗੇ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਨ੍ਹਾਂ ਪਾਸੋਂ 10, 10.5 ਗ੍ਰਾਮ ਜਿਹੜੀ ਹੈਰਨ, ਜਿਹੜਾ ਬਰੈਕਟ ਚਿੱਟਾ ਆਪਾਂ ਕਹਿੰਦੇ ਆ, ਉਦੋਂ ਰਿਕਵਰ ਹੋਇਆ। ਜਿਹੜੇ ਬੰਦੇ ਨੇਗੇ ਇਹ ਆਪਣੇ ਇੱਕ ਮੁੰਡਾ ਤੇ ਦਾ ਹੈਗਾ ਮੁਹੰਮਦ ਸੈਲ ਤੇ ਇੱਕ ਉਸਤਾਦ, ਇੱਕ ਹਰਨੂਰ, ਜਿਹੜਾ ਹਰਨੂਰ ਨਾਂ ਦਾ ਮੁੰਡਾ ਇਹ ਪਟਿਆਲੇ ਦਾ ਰਹਿਣ ਵਾਲਾ, ਠੀਕ ਹੈ। ਜਿਹੜੇ ਮੁਹੰਮਦ ਉਸਤਾਦ ਹੈਗਾ, ਇਹ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਹੇਅਰ ਕਟਿੰਗ ਦੀ ਦੁਕਾਨ ਕਰਦਾ ਆਪਣੇ ਮਾਰਕੀਟ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਠੀਕ ਹੈ। ਇਹਨਾਂ ਤੋਂ ਅੱਗੇ ਜੋ ਅੱਗੇ ਸਾਡੀ ਹਲੇ ਤਫਤੀਸ਼ ਚੱਲ ਰਹੀ ਆ ਵੀ ਕੀ ਨੂੰ ਇਹ ਇਹਨਾਂ ਨੇ ਅੱਗੇ ਦੇਣੇ ਸੀਗਾ, ਕਿੱਥੋਂ ਇਹ ਲੈ ਕੇ ਆਏ ਸੀਗੇ, ਉਸ ਸੰਬੰਧੀ ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲੈ ਕੇ ਆਏ ਹਾਂ। ਪੁਲਿਸ ਰਿਮਾਂਡ ਦੇ ਵਿੱਚ ਜੋ ਵੀ ਅੱਗੇ ਅੱਗੇ ਫਰਦਰ ਜਿਹੜੀ ਕੋਈ ਅੱਗੇ ਗੱਲ ਹੋਊਗੀ, ਉਸ ਸੰਬੰਧੀ ਅਸੀਂ ਤੁਹਾਨੂੰ ਆਪ ਬਾਅਦ ਚ ਜਾਣਕਾਰੀ ਦੇ ਦਾਂਗੇ।
ਇਹ ਕਿੰਨੇ ਕੁ ਟਾਈਮ ਤੋਂ ਇਹ ਕੰਮ ਚੱਲ ਰਿਹਾ ਸੀਗਾ ਜੀ?
ਇਹ ਜੋ ਪਤਾ ਲੱਗਿਆ ਵੀ ਇਹ 4-5 ਮਹੀਨਿਆਂ ਤੋਂ ਪਿੱਛੋਂ ਤੋਂ ਇਹ ਜਿਹੜੇ ਹੈਗੇ ਨੇਗੇ ਆਪ ਵੀ ਐਡਿਕਟ ਨੇਗੇ ਤੇ ਅੱਗੇ ਵੀ ਜੋ ਕਿਸੇ ਨੂੰ ਸੇਲ ਪਰਚੇਜ ਕੋਈ ਕਰਦੇ ਨੇਗੇ ਤੇ 5-6 ਮਹੀਨਿਆਂ ਤੋਂ ਜੋ ਇਹ ਇਸ ਗੋਰਖ ਧੰਦੇ ਦੇ ਵਿੱਚ ਇਹ ਜਿਹੜੇ ਹੈਗੇ ਐਡਿਕਟ ਸੀਗੇ।
ਪਤਾ ਲੱਗਾ ਜਿਸ ਤਰ੍ਹਾਂ
ਕੀ ਬਰਾਮਦ ਹੋਇਆ ਜੀ ਇਹਨਾਂ ਤੋਂ?
ਇਹਨਾਂ 10.5 ਗ੍ਰਾਮ ਜਿਹੜੇ ਹੈਰਨ ਆ ਜੀ, ਜਿਹਨੂੰ ਆਪਾਂ ਹੈਰਨ ਕਹਿੰਦੇ ਆ, ਚਿੱਟਾ ਵੀ ਕਹਿ ਦਿੰਦੇ ਆ, ਤੇ ਇਸ ਕਰਕੇ ਇਹਨਾਂ ਤੋਂ ਰਿਕਵਰੀ ਹੋਈ ਹੈ ਜੀ।
ਸਰ, ਜਿਵੇਂ ਤੁਸੀਂ ਹੈਅਰ ਕਟਿੰਗ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਭਵਾਨੀਗੜ੍ਹ 'ਚ ਹੋਰ ਵੀ ਇਸ ਤਰ੍ਹਾਂ ਦੁਕਾਨਾਂ 'ਤੇ ਧੰਦਾ ਚੱਲ ਰਿਹਾ ਇੱਦਾਂ ਦਾ?
ਬਿਲਕੁਲ, ਇਸ ਗੱਲ ਤੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ, ਠੀਕ ਹੈ। ਹੋਰ ਮੰਨ ਸਕਦੇ ਹਾਂ ਵੀ ਅਸੀਂ ਹੋਰ ਵੀ ਜਿਹੜਾ ਹੈਗਾ ਚੱਲਦਾ, ਪਰ ਅਸੀਂ ਇਸ ਸੰਬੰਧੀ ਪੂਰੀ ਜਿਹੜੀ ਹੈਗੀ ਆ ਸਖਤੀ ਕੀਤੀ ਹੋਈ ਆ। ਮੇਰੇ ਵੱਲੋਂ ਮੈਂ ਆਪ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜੇ ਕੋਈ ਮੇਰੇ ਏਰੀਏ ਦੇ ਵਿੱਚ ਇਹੋ ਜਿਹਾ ਸਮਗਲਰ ਜਾਂ ਇਹੋ ਜਿਹੇ ਕੋਈ ਹੈਗੇ ਨੇ ਬੰਦੇ, ਜਾਂ ਤਾਂ ਉਹ ਮੇਰਾ ਏਰੀਆ ਛੱਡ ਦੇਣ ਤੇ ਜਾਂ ਫਿਰ ਉਹ ਬਾਜ਼ ਆ ਜਾਣ, ਤੇ ਨਹੀਂ ਤਾਂ ਫਿਰ ਉਹ ਸਲਾਖਾਂ ਪਿੱਛੇ ਆਪਣੀ ਤਿਆਰੀ ਕਰ ਲੈਣ।
ਸਰ, ਇਹਦੀ ਕਿੰਨੀ ਕੁ ਕੀਮਤ ਅਗਰ ਮਾਰਕੀਟ ਦੀ ਗੱਲ ਕਰੀਏ?
ਦੇਖੋ ਜੀ, ਇਹ ਤਾਂ ਮਾਰਕੀਟ ਦੀ ਕੀਮਤ ਤਾਂ ਇਹਦੇ ਬਾਰੇ ਮੈਂ ਕੁਛ ਹਾਲੇ ਅੰਦਾਜ਼ਾ
ਅੰਦਾਜ਼ਾ ਵੈਸੇ ਵੀ ਮਤਲਬ ਕਿੰਨੇ ਕੁ, ਕੋਈ ਹਜ਼ਾਰਾਂ ਜਾਂ ਲੱਖਾਂ ਦੀ ਕੀਮਤ ਨਾਲ?
3-4 ਹਜ਼ਾਰ ਰੁਪਏ ਦੇ ਪ੍ਰਤੀ ਇਹ ਜੋ ਹੈਗੀ 4-5 ਹਜ਼ਾਰ ਪ੍ਰਤੀ ਦੇ ਗ੍ਰਾਮ ਦੇ ਹਿਸਾਬ ਨਾਲ ਜਿਹੜੀ ਹੈਗੀ ਆ, ਜੋ ਪਤਾ ਲੱਗਿਆ ਵੀ ਇਹ ਲੈ ਕੇ ਆਉਂਦੇ ਨੇ ਤੇ ਅੱਗੇ ਜਿਹੜੀ ਸੇਲ ਪਰਚੇਜ ਅੱਗੇ ਥੋੜ੍ਹੀ ਜਿਹੀ ਵੱਧ ਕਰ ਦਿੰਦੇ ਨੇਗੇ।
ਸਰ, ਇਹਨਾਂ ਦਾ ਕੋਈ ਲਾਲਚ ਤਾਂ ਨਹੀਂ ਸੀਗਾ ਵੀ ਲਿਆ ਕੇ ਉੱਧਰੋਂ ਮਾਰਕੀਟ 'ਚ ਵੱਧ ਰੇਟਾਂ 'ਤੇ ਵੇਚਦੇ ਹੋਣਗੇ? ਵਪਾਰ ਦਾ ਵੀ ਕੰਮ ਕਈ ਵਾਰ ਹੋ ਸਕਦਾ ਕਰਦੇ।
ਇਸ ਗੱਲ ਤੋਂ ਵੀ ਕੋਈ ਤਾਂ ਡਿਨਾਈ ਨਹੀਂ ਕੀਤੀ ਜਾ ਸਕਦੀ। ਨੰਬਰ ਇੱਕ ਇਹ ਆ ਵੀ ਆਪਣੀ ਵੀ ਨਸ਼ੇ ਦੀ ਪੂਰਤੀ ਕਰਦੇ ਨੇ ਤੇ ਬਾਕੀ ਅੱਗੇ ਵੀ ਜਿਹੜਾ ਹੈਗਾ ਉਹ ਕਰਦੇ ਨੇ।
ਜਾਂ ਕਈ ਵਾਰ ਐਂ ਹੁੰਦਾ ਵੀ ਆਪ ਲਿਆਂਦੇ ਆ, ਵਿੱਚੋਂ ਕੱਢ ਕੇ ਕੁਝ ਵੇਚਤਾ ਵੱਧ ਰੇਟਾਂ 'ਤੇ।
ਹਾਂ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈ ਜੀ। ਇਸ ਦੇ ਵਿੱਚੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ ਇਸ ਗੱਲ ਤੋਂ।
ਸਰ, ਵਹੀਕਲ ਕਿੱਦਾਂ ਦਾ ਵਹੀਕਲ ਫੜਿਆ ਗਿਆ ਇਹਨਾਂ ਕੋਲੋਂ, ਕੀ ਉਹਦਾ ਨੰਬਰ ਵਗੈਰਾ?
ਇਹ ਨਾ BMW ਗੱਡੀ ਆ ਜੀ, ਚੰਡੀਗੜ੍ਹ ਨੰਬਰ ਇਹ ਗੱਡੀ ਹੈਗੀ ਆ CH 01 BBP, ਉਹਦੇ 34 ਨੰਬਰ ਲਾਇਆ ਸੀ, ਪਰ ਜਿਹੜਾ ਨੰਬਰ ਹੈਗਾ ਇਹਦੇ ਜਿਹੜੀ ਹੈਗੀ ਆ ਨੰਬਰ ਪਲੇਟ 'ਤੇ ਵੀ ਇਹ ਜਿਹੜੀ ਨੰਬਰ ਪਲੇਟ ਲੱਗੀ ਹੋਈ ਸੀਗੀ, ਇਹ ਵੀ ਫੇਕ ਲੱਗੀ ਹੋਈ ਆ, ਠੀਕ ਹੈ। ਇਹਦੇ ਵਿੱਚ ਜੋ ਕੋਈ 00 34 ਦੇ ਮੂਹਰੇ 00 ਚਾਹੀਦੀ ਸੀਗੀ। ਇਸ ਸੰਬੰਧੀ ਅਸੀਂ ਜੋ ਵੀ ਇਹਦਾ ਕਾਨੂੰਨ ਦੇ ਨਾਲ ਉਹ ਕਰਦੇ ਹਾਂ ਅਤੇ ਉਸ ਸੰਬੰਧੀ ਵੀ ਇਹਦੇ 'ਚ ਜੁਰਮ ਦਾ ਵਾਧਾ ਕਰਾਂਗੇ।
ਜਿਸ ਤਰ੍ਹਾਂ ਗੱਡੀ ਦਾ ਮਾਲਕ ਕੌਣ ਸੀ, ਜਾਂ ਜਿਹੜੇ ਚਲਾਉਣ ਵਾਲੇ ਸੀ ਇਹ ਸੀ ਜਾਂ ਕੋਈ ਹੋਰ ਹੈ ਮਾਲਕ ਇਸ ਗੱਡੀ ਦਾ?
ਨਹੀਂ, ਮਾਲਕ ਇਹਦੇ ਵਿੱਚ ਹਰਨੂਰ ਸਿੰਘ ਨਾਂ ਦਾ ਬੰਦਾ ਜਿਹੜਾ ਮੌਕੇ 'ਤੇ ਪਕੜਿਆ ਗਿਆ, ਜਿਹੜਾ ਮੋਹਨ ਸਿੰਘ ਇਸ ਪਟਿਆਲੇ ਦਾ ਰਹਿਣ ਵਾਲਾ, ਪਿੱਛੋਂ ਵੈਸੇ ਪਾਣੀਪਤ ਦੇ ਰਹਿਣ ਵਾਲੇ ਦੱਸਿਆ ਜਾ ਰਿਹਾ, ਠੀਕ ਹੈ। ਇਹ ਖੁਦ ਆਪ ਹੀ ਮਾਲਕ ਸੀਗਾ ਅਤੇ ਇਹ ਪ੍ਰੋਪਰਟੀ ਡੀਲਿੰਗ ਦਾ ਕੰਮ ਦੱਸਦਾ ਵੀ ਮੈਂ ਪਟਿਆਲੇ ਦੇ ਵਿੱਚ ਕਰਦਾ।
ਸਰ, ਕੋਈ ਇਹੋ ਜਿਹਾ ਪਤਾ ਲੱਗਿਆ ਜਿਹਨਾਂ ਤੇ ਲੈ ਲੂ ਕੇ ਆਉਂਦੇ ਵਗੈਰਾ ਸੀਗੇ ਵੀ ਜਾਂ?
ਉਸ ਸੰਬੰਧੀ ਅਸੀਂ ਰਿਮਾਂਡ 'ਤੇ ਲਿਆ ਜੀ ਅੱਜ। ਇਸ ਸੰਬੰਧੀ ਸਾਡੀ ਜਿਹੜੀ ਹੈਗੀ ਤਫਤੀਸ਼ ਫਰਦਰ ਚੱਲਣੀ ਆ ਹੁਣ, ਠੀਕ ਹੈ ਨਾ, ਵੀ ਜਿੱਥੋਂ ਲੈ ਕੇ ਆਏ ਅਤੇ ਜਿਹਨੂੰ ਕਿਸੇ ਨੂੰ ਦੇਣੀ ਸੀ, ਉਸ ਸੰਬੰਧੀ ਅਸੀਂ ਬਾਅਦ ਵਿੱਚ ਆਪ ਨੂੰ ਜਾਣਕਾਰੀ ਦੇ।